ਪਰਿਵਾਰ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਵਿਅਕਤੀ ਦੀ ਮੋਟਰਸਾਇਕਲ ਸਵਾਰ ਵੱਲੋਂ ਟੱਕਰ ਮਾਰ ਕੀਤੀ ਬੁਰੀ ਤਰ੍ਹਾਂ ਨਾਲ ਭੰਨਤੋੜ। ਮੌਕੇ ਤੇ ਪੁਲਿਸ ਨੂੰ ਸੂਚਿਤ ਕਰ ਦੋਸ਼ੀ ਦੀ ਭਾਲ ਸ਼ੁਰੂ। ਮਾਮਲਾ ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਨਾਲ ਕਾਰ ਵਿੱਚ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾ ਰਹੇ ਸਿੱਖ ਨੌਜਵਾਨ ਦੇ ਅੰਮ੍ਰਿਤਸਰ ਪੁਤਲੀ ਘਰ ਚੌਂਕ ਵਿੱਚ ਪਹਿਲਾਂ ਤਾਂ ਮੋਟਰਸਾਇਕਲ ਸਵਾਰ ਅਣਪਛਾਤੇ ਨੌਜਵਾਨ ਵੱਲੋਂ ਟੱਕਰ ਮਾਰੀ ਗਈ ਅਤੇ ਬਾਅਦ ਵਿੱਚ ਬਹਿਸ ਕਰਨ ਉਪਰੰਤ ਕੜੇ ਮਾਰ ਕੇ ਸ਼ੀਸ਼ੇ ਭੰਨ ਦਿੱਤੇ ਗਏ, ਜਿਸ ਦੇ ਚੱਲਦੇ ਪੀੜਤ ਵਿਅਕਤੀ ਵੱਲੋਂ ਮੋਟਰਸਾਇਕਲ ਸਵਾਰ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਐਸਏ ਦਿਲਬਾਗ ਸਿੰਘ ਹੈ।
ਤੇ ਸਰ, ਕੀ ਅੱਜ ਇੱਥੇ ਐਕਸੀਡੈਂਟ ਹੋਇਆ ਹੈ ਜਾਂ ਕੋਈ ਲੜਾਈ ਹੋਈ ਹੈ, ਕੀ
ਅਸੀਂ ਥਾਣੇ ਹਾਜ਼ਰ ਸੀ ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਆਣ ਕੇ ਅਜੈਬ ਸਿੰਘ ਹੋਰਾਂ ਨੇ ਵੀ ਸਾਡੀ ਗੱਡੀ ਜਿਹੜੀ ਹੈ ਮਤਲਬ ਵੀ ਕਿਸੇ ਨੇ ਭੰਨਤੀ ਹੈ, ਤੇ ਗੱਡੀ ਨਾਰਮਲ ਵੱਜੀ ਸੀ ਤੇ ਪਰ ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਉਹ ਬੰਦਾ ਆਪ ਮੋਟਰਸਾਈਕਲ ਤੇ ਸੀ ਤੇ ਬੰਦਾ ਕੋਈ ਅਣਪਛਾਤਾ ਸੀ, ਅਨਨੋਨ ਹੀ ਬੰਦਾ ਜਿਹੜਾ ਗੱਡੀ ਨੂੰ ਮਤਲਬ ਕੜੇ ਕੁੜੇ ਮਾਰ ਕੇ ਤੇ ਕਾਫੀ ਗੱਡੀ ਦਾ ਨੁਕਸਾਨ ਕਰ ਗਿਆ।
ਤੇ ਮੌਕੇ ਤੋਂ ਵੀ ਫਰਾਰ ਹੈ ਜੀ ਬੰਦਾ ਉਹ?
ਮੌਕੇ ਤੇ ਬੰਦਾ ਫਰਾਰ ਆ ਜੀ।
ਤੇ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਬਾਕੀ ਇਹ ਐਡਰੈਸ ਕਢਾ ਕੇ ਉਹਨੂੰ ਲਿਆ ਕੇ ਫੜ ਕੇ ਤੇ ਉਹ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ।
ਭਾਈ, ਕੀ ਨਾਮ ਤੁਹਾਡਾ?
ਭਾਜੀ, ਮੈਂ ਸਰਤਾਜ ਸਿੰਘ ਆ, ਗੋਲਡਨ ਗੇਟ ਲਾਗੇ ਰਹਿੰਦਾ ਨੈਸ਼ਨਲ ਕਲੋਨੀ 'ਚ, ਤੇ ਮੈਂ ਜਾ ਰਿਹਾ ਸੀਗਾ ਇੱਥੋਂ ਪੁਤਲੀ ਘਰ ਸਾਈਡ ਤੋਂ ਉੱਧਰ ਨੂੰ ਜਾ ਰਿਹਾ ਸੀ ਛੇਹਰਟਾ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ, ਤੇ ਮੋਟਰਸਾਈਕਲ ਵਾਲਾ ਇੱਕ ਵੀਰ ਆਇਆ, ਉਹਦੇ ਨਾਲ ਉਹਦੀ ਵਾਈਫ ਸੀਗੀ, ਤੇ ਇੱਧਰਲੇ ਪਾਸੇ ਹੋਇਆ ਪੁਤਲੀ ਘਰ ਸਾਈਡ ਵੱਲੋਂ, ਤੇ ਮੇਰੇ ਗੱਡੀ ਦੇ ਬੰਪ ਕਨੈਕਟਰ ਸਾਈਡ ਵਾਲੇ ਪਾਸੇ ਆ ਕੇ ਉਹਦਾ ਮੋਟਰਸਾਈਕਲ ਡਿੱਗਾ ਅੱਗੇ ਮੇਰੇ, ਠੀਕ ਹੈ ਜੀ। ਤੇ ਕੈਮਰਿਆਂ 'ਚ ਸਾਰੀ ਆ ਜਿੰਨੇ ਵੀ ਭਰਾ ਖਲੋਤੇ ਸਾਰੇ ਇਸ ਵੇਲੇ, ਮੈਂ ਅਜੇ ਵੀ ਇੱਥੇ ਖਲੋਤਾ ਆ, ਤੇ ਕੜੇ ਦੇ ਨਾਲ ਮੇਰੇ ਸ਼ੀਸ਼ਾ ਫਰੰਟ ਵੀ ਤੋੜਿਆ, ਸਾਈਡਾਂ ਦੇ ਵੀ ਤੋੜੇ ਤੇ ਬੈਕ ਸਾਈਡ ਤੇ ਵੀ ਤੋੜਿਆ। ਉਹਦਾ ਜਿਹੜਾ ਮੋਟਰਸਾਈਕਲ ਨੰਬਰ ਹੈਗਾ PB02CA 8105।
Motorcycle ਕਿਹੜਾ ਸੀ ਇਹ?
ਮੋਟਰਸਾਈਕਲ ਸਪਲੈਂਡਰ ਹੀ ਵੀਰ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰਾ ਭਾਜੀ ਨੋਟ ਹੁੰਦਾ ਹੀ ਆ, ਮੇਰਾ 50,000 ਤੋਂ ਉੱਤੇ ਦਾ ਨੁਕਸਾਨ ਹੋਣਾ ਭਾਜੀ।
ਤੇ ਮੌਕੇ ਤੇ ਕੋਈ ਮੁਲਾਜ਼ਮ ਮੌਜੂਦ ਸੀ ਉੱਥੇ?
ਮੌਕੇ ਦੇ ਮੁਲਾਜ਼ਮ ਮੌਜੂਦ ਸੀ, ਉਹਨੇ ਵਿਚਾਰੇ ਨੇ ਮੈਨੂੰ ਆਹ ਨੰਬਰ ਦਿੱਤਾ, ਮੈਂ ਉਹਦਾ ਮਾੜਾ ਕਿਉਂ ਕਵਾਂ, ਨੇ ਮੈਨੂੰ ਨੰਬਰ ਕੱਢ ਕੇ ਦਿੱਤਾ ਵਾ।
ਪਰ ਉਹਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਉਹਨੂੰ ਫੜਿਆ ਨਹੀਂ ਗਿਆ ਮੌਕੇ ਤੇ?
ਕੋਈ ਨਹੀਂ ਭਾਜੀ, ਉਹ ਤੇ ਮੇਰੇ ਵੀ ਗਲ ਪੈਣ ਨੂੰ ਫਿਰਨ ਡਿਆ ਸੀ ਭਾਜੀ, ਕੜਾ ਲੱਗਾ ਸੀ ਮੇਰੇ ਮੱਥੇ 'ਚ ਮਾਰਨ।
ਤੇ ਹੁਣ ਤੁਸੀਂ ਕੀ ਮੰਗ ਕੀ ਚਾਹੁੰਦੇ?
ਮੈਂ ਚਾਹੁੰਦਾ ਵਾਂ ਵੀ ਉਹਦਾ ਨੁਕਸਾਨ ਮੈਂ ਭਰਾਂ ਤੇ ਮੇਰਾ ਨੁਕਸਾਨ ਉਹ ਭਰ ਦੇ।
ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਇਸ ਟਾਈਮ?
ਮੈਂ ਭਾਜੀ ਇਹਦੇ ਖਲੋਤਾ, ਮੈਂ ਚੱਲਿਆ ਮੈਂ ਥਾਣੇ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਟੇਬਲ ਕਰਨ ਡਿਆ ਵਾਂ, ਮਾੜਾ ਜਿਹਾ ਠੀਕ ਠਾਕ ਹੋਵਾਂ। ਮੇਰੀ ਤਾਂ ਗੱਡੀ ਚੱਲਣ ਦੀ ਹਾਲਤ 'ਚ ਵੀ ਨਹੀਂ, ਸ਼ੀਸ਼ੇ ਇੰਨੇ ਪਏ, ਮੈਂ ਗੱਡੀ 'ਚ ਨਹੀਂ ਬਹਿ ਸਕਦਾ ਜੇ।
ਤੁਹਾਡਾ ਲਾਗੇ ਤੇ ਤੁਸੀਂ ਕਿੱਥੇ ਸੀ ਉਸ ਟਾਈਮ ਤੇ ਜੀ?
ਮੈਂ ਇੱਥੇ ਡਿਵਾਈਡਰ ਤੇ ਖਲੋਤਾ ਫੁੱਟ ਫੁੱਟ।
ਤੇ ਤੁਹਾਡੇ ਸਾਹਮਣੇ ਲੋਕਾਂ ਦਾ ਕਹਿਣਾ ਵਾ ਕਿ ਉੱਥੇ ਤੁਸੀਂ ਚਲੋ ਫੋਟੋ ਖਿੱਚੀ ਮੋਟਰਸਾਈਕਲ ਦੀ ਤੇ ਲਾਗੇ ਤੁਹਾਡੇ ਸ਼ੀਸ਼ੇ ਤੋੜੇ ਨੇ, ਮੁੱਕੀਆਂ ਮਾਰੀਆਂ, ਕੜੇ ਮਾਰੇ।
ਹਾਂ, ਪਹਿਲਾਂ ਤੋੜਤੇ ਭਾਈ ਸਾਹਿਬ, ਮੈਂ ਬਾਅਦ ਚ ਗਿਆ ਇੱਥੋਂ।
ਤੇ ਤੁਸੀਂ ਮੌਕੇ ਤੇ ਉੱਥੇ ਨਹੀਂ ਸੀ ਉੱਥੇ ਮੌਕੇ ਤੇ ਜੀ?
ਨਹੀਂ, ਮੈਂ ਮੌਕੇ ਤੇ ਨਹੀਂ ਹੈਗਾ, ਮੈਂ ਇੱਥੇ ਖੜਾ ਸੀਗਾ। ਇੱਥੇ ਡਿਵਾਈਡਰ ਬਣਦਾ ਪਿਆ ਸੀ ਆਪਣਾ ਫੁੱਟਪਾਸ, ਇੱਥੇ ਟ੍ਰੈਫਿਕ ਇੱਥੇ ਖੜਾ ਸੀ ਮੈਂ।
ਤੇ ਤੁਹਾਡੇ ਤੋਂ ਫੋਟੋ ਕਿੱਦਾਂ ਫਿਰ ਖਿੱਚੀ ਗਈ ਉੱਥੇ?
ਹਾਂਜੀ।
ਤੁਹਾਨੂੰ ਨੰਬਰ ਕਿੱਦਾਂ ਪਤਾ ਲੱਗਾ ਮੋਟਰਸਾਈਕਲ ਦਾ?
ਮੁੜ ਕੇ ਮੈਂ ਗਿਆ ਜਦੋਂ ਉੱਥੇ ਟ੍ਰੈਫਿਕ ਜਾਮ ਹੋਈ ਤੇ ਮੈਂ ਗਿਆ ਜਾ ਕੇ ਤੇ ਮੈਂ ਇਹਨਾਂ ਦੀ ਫੋਟੋ ਖਿੱਚੀ, ਦੋਨਾਂ ਦੀ ਵੀ ਖਿੱਚੀ, ਦੋਵਾਂ ਦੀ।
ਤੇ ਤੁਹਾਡੇ ਵੱਲੋਂ ਮੌਕੇ ਤੇ ਫੜਿਆ ਕਿਉਂ ਨਹੀਂ ਗਿਆ ਜੀ? ਜੇ ਤੁਸੀਂ ਫੋਟੋ ਖਿੱਚ ਸਕਦੇ ਹੋ, ਤੁਸੀਂ ਤੁਹਾਨੂੰ ਫੜਿਆ ਕਿਉਂ ਨਹੀਂ ਗਿਆ ਮੌਕੇ ਤੇ?
ਹਾਂਜੀ। ਉਹਦੇ ਭਾਈ ਸਾਹਿਬ ਸੱਟਾਂ ਲੱਗੀਆਂ ਸੀ, ਉਹਦੇ ਘਰ ਦੀ ਦੇ ਵੀ ਤੇ ਉਹਦੇ ਵੀ।
ਅੱਛਾ, ਉਹ ਸੱਟਾਂ ਲੱਗੀਆਂ ਤਾਂ ਮਤਲਬ ਆਪਾਂ ਫੜਨਾ ਨਹੀਂ ਉਹਨੂੰ?
ਹਾਂਜੀ।
ਜਿਹਨੂੰ ਸੱਟਾਂ ਲੱਗੀਆਂ ਤਾਂ ਮਤਲਬ ਆਪਾਂ ਫੜਨਾ ਨਹੀਂ ਉਹਨਾਂ ਨੂੰ?
ਹੁਣ ਪਬਲਿਕ ਕਹਿਣ ਦੀ ਜਾਨ ਤੋਂ ਸੱਟਾਂ ਲੱਗੀਆਂ ਤੇ ਮੈਂ ਉਹਨੂੰ ਇਕੱਲਾ ਕਿੱਦਾਂ ਫੜ ਸਕਦਾ?
ਪਬਲਿਕ ਦਾ ਪਰ ਸਰ ਕਹਿਣਾ ਉੱਥੇ ਕਿ ਪੁਲਿਸ ਵਾਲਿਆਂ ਨੇ ਮੌਕੇ ਤੇ ਕੋਈ ਫੜਿਆ ਨਹੀਂ ਉਹਨੂੰ।
ਹਾਂ, ਕਿਹੜੇ?
ਉਹ ਦੌੜ ਗਿਆ, ਪੁਲਿਸ ਵਾਲਾ ਫੜਿਆ ਨਹੀਂ ਗਿਆ।
ਭਾਈ ਬੱਚੇ ਸਾਰੇ ਟ੍ਰੈਫਿਕ ਦੇ ਵਿੱਚ ਬੱਚੇ ਜਿਹੜੇ ਆ ਆਪਣੇ ਗੱਡੀਆਂ ਰੁਕੀਆਂ ਪਈਆਂ ਸੀ, ਨਿੱਕੇ ਨਿੱਕੇ ਬੱਚੇ ਵਿੱਚ, ਪਹਿਲਾਂ ਉਹਨਾਂ ਨੂੰ ਕਢਾਉਣਾ ਸੀ ਕਿ ਉਹਨੂੰ ਫੜਦਾ।
ਪਰ ਸਰ ਜੇ ਵੇਖਣ ਚ ਆਇਆ ਜਾਵੇ ਤੇ ਜਿਹੜਾ ਨੁਕਸਾਨ ਕੀਤਾ ਗਿਆ ਉਹਨਾਂ ਵੱਲੋਂ ਗੱਡੀ ਦਾ, ਤੇ ਉਹ ਜਾਇਜ਼ ਹੈ?
ਮੈਂ ਭਾਜੀ ਉਹਨਾਂ ਨੰਬਰ ਦੇ ਦਿੱਤਾ, ਮੇਰਾ ਕੰਮ ਹੀ ਨੰਬਰ ਖਿੱਚ ਕੇ ਦੇਣਾ, ਮੈਂ ਦੇ ਦਿੱਤਾ ਇਹਨਾਂ ਨੂੰ। ਅੱਗੋਂ ਕਾਰਵਾਈ ਇਹਨਾਂ ਨੇ।
ਠੀਕ ਹੈ, ਤੁਹਾਡਾ ਕੰਮ ਸੀ, ਤੁਸੀਂ ਤੇ ਡਿਊਟੀ ਦੇ ਮੌਕੇ ਦੇ ਅਫਸਰ, ਤੁਸੀਂ ਡਿਊਟੀ ਦੇ ਉੱਤੇ ਹੈਗੇ ਜੇ, ਟ੍ਰੈਫਿਕ ਦੇ ਵਿੱਚ ਹੈਗੇ ਜੇ, ਕੋਈ ਤੁਹਾਡੇ ਵੱਲੋਂ ਕੋਈ ਇਤਲਾਹ ਦਿੱਤੀ ਕਿ ਥਾਣੇ ਵਿੱਚ ਕੋਈ ਜਾਂ ਜਿੱਦਾਂ ਕੋਈ ਦੱਸੋ, ਕੋਈ ਤੁਹਾਡੇ ਵੱਲੋਂ ਇਤਲਾਹ ਦਿੱਤੀ ਕਿ ਥਾਣੇ 'ਚ?
ਹਾਂਜੀ। ਹਾਂਜੀ, ਕਿੱਦਾਂ? ਵੀਰ ਜੀ, ਇਹਨਾਂ ਨੂੰ ਨੰਬਰ ਦੇ ਦਿੱਤਾ ਆਪਾਂ, ਉਹ ਕੰਟਰੋਲ ਰੂਮ ਵਾਲੇ ਆਏ ਸੀ, ਕੰਟਰੋਲ ਰੂਮ ਵਾਲੇ ਆ ਕੇ ਉਹ ਜਾਮ ਕਢਾ ਕੇ ਤੇ ਚਲੇ ਗਿਆ।